ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਇੱਕ ਰੈਲੀ ਸਰਹਿੰਦ ਦਾਣਾ ਮੰਡੀ ਦੇ ਵਿਖੇ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੀ ਪਹੁੰਚ ਰਹੇ ਨੇ। ਤੇ ਇਹ ਰੈਲੀ ਤੋਂ ਪਹਿਲਾਂ ਦਾ ਮਾਹੌਲ ਹੈ ਤੇ ਜਿੱਥੇ ਕਿਸਾਨ ਬੀਬੀਆਂ ਤੇ ਕਿਸਾਨ ਭਰਾ ਪਹੁੰਚਣੇ ਸ਼ੁਰੂ ਹੋ ਗਏ ਨੇ। ਤੇ ਤੁਸੀਂ ਨਿਗਾਹ ਮਾਰ ਲਵੋ ਕਿ ਕਿਸਾਨ ਵੀਰ ਆਪਣੇ ਬੱਚਿਆਂ ਸਮੇਤ ਜਿਹੜੇ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ। ਤੇ ਇੱਧਰ ਟਰੈਕਟਰ ਟਰਾਲੀਆਂ ਲੈ ਕੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਉਹ ਵੀ ਦਾਣਾ ਮੰਡੀ ਸਰਹਿੰਦ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ, ਕਿਉਂਕਿ ਰੈਲੀ ਦਾ ਜਿਹੜਾ ਟਾਈਮ ਹੈ ਉਹ ਵੀ ਹੋਣ ਵਾਲਾ ਹੀ ਆ ਤਕਰੀਬਨ। ਤੇ ਕਿਸਾਨ ਭਰਾ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਤੇ ਬਜ਼ੁਰਗਾਂ ਦੇ ਨਾਲ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ। ਹਰ ਬੰਦੇ ਦੀ ਆਪੋ ਆਪਣੀ ਜਿਹੜੀ ਵਿਚਾਰਧਾਰਾ ਹੁੰਦੀ ਹੈ ਤੇ ਕੋਈ ਇਸ ਵਿਚਾਰਧਾਰਾ ਨੂੰ ਪਸੰਦ ਕਰਦਾ ਤੇ ਕੋਈ ਹੋਰ ਤਰ੍ਹਾਂ ਦੀ ਵਿਚਾਰਧਾਰਾ ਨੂੰ ਜਿਹੜੇ ਪਸੰਦ ਕਰਦਾ। ਤੇ ਗੁਰੂ ਕਾ ਲੰਗਰ ਜਿਹੜਾ ਪੰਜਾਬੀਆਂ ਦਾ, ਹਰ ਥਾਂ ਜਿੱਥੇ ਵੀ ਜਾਂਦੇ ਨੇ ਲੰਗਰ ਜ਼ਰੂਰ ਲਾਉਂਦੇ ਨੇ, ਚਾਹੇ ਕੋਈ ਵੀ ਛਕੇ, ਤੁਹਾਡਾ ਵਿਰੋਧੀ ਵੀ ਆ ਜੇ, ਚਾਹੇ ਦੁਸ਼ਮਣ ਵੀ ਆ ਜੇ, ਉਹਨੂੰ ਵੀ ਅਸੀਂ ਲੰਗਰ ਆ ਜਿਹੜਾ ਛਕਾਈ ਦਾ। ਤੇ ਲੱਸੀ, ਠੰਡੀ ਠੰਡੀ ਲੱਸੀ, ਕਿਉਂਕਿ ਗਰਮੀ ਬਹੁਤ ਹੈ। ਤੇ ਕਾਰ ਸੇਵਾ ਵਾਲੇ ਬਾਬਾ ਜੀ ਦਾ ਇਹ ਵੀ ਪ੍ਰਸ਼ਾਦਾ ਪਾਣੀ ਜਿਹੜੇ ਲੈ ਕੇ ਪਹੁੰਚੇ ਨੇ ਗੁਰੂ ਕਾ ਲੰਗਰ। ਤੇ ਇਹ ਬਜ਼ੁਰਗ ਜਿਨ੍ਹਾਂ ਤੋਂ ਤੁਰਿਆ ਵੀ ਮਸੀਂ ਜਾਂਦਾ, ਖੂੰਡੀ ਦੇ ਨਾਲ ਤੁਰ ਰਹੇ ਨੇ, ਉਹ ਵੀ ਇਸ ਰੈਲੀ ਦੇ ਵਿੱਚ ਪਹੁੰਚੇ ਨੇ। ਤੇ ਵੀਰ ਨੌਜਵਾਨ ਭਰਾ ਇਹ ਵੀ ਪਹੁੰਚ ਰਹੇ ਨੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜ ਕੇ। ਤੇ ਇੱਧਰ ਟਰਾਲੀ ਦੇ ਵਿੱਚੋਂ ਉਤਰ ਰਹੇ ਨੇ ਬਜ਼ੁਰਗ ਤੇ ਇੱਕ ਛੋਟੀ ਬੱਚੀ ਵੀ ਪਹੁੰਚੀ ਹੈ। ਤੇ ਤੁਸੀਂ ਵੀ ਪਹੁੰਚ ਰਹੇ ਹੋ ਫਿਰ ਅੱਜ ਦੀ ਇਸ ਰੈਲੀ।